Punjabi ਗਾਇਕ Karan Aujla Canada ਦੇ ਨਾਲੋਂ Punjab ਵਿੱਚ ਜ਼ਿਆਦਾ ਸੁਰੱਖਿਅਤ ਮਹਿਸੂਸ ਕਰਦੇ ਨੇ। ਇਹ ਖੁਲਾਸਾ ਉਹਨਾਂ ਨੇ ਆਪਣੇ ਇੱਕ ਰੀਸੈਂਟ Podcast ਵਿੱਚ ਕੀਤਾ ਹੈ। Karan Aujla ਕਾਫੀ ਸਮਾਂ ਪਹਿਲਾਂ ਹੀ Canada ਤੋਂ ਦੁਬਈ ਸ਼ਿਫਟ ਕਰ ਚੁੱਕੇ ਨੇ। ਉਹਨਾਂ ਦਾ ਮੰਨਣਾ ਹੈ ਕਿ Punjab ਸਰਕਾਰ Canada ਦੇ ਨਾਲੋਂ ਵੱਧ ਸੁਰੱਖਿਆ ਪ੍ਰਦਾਨ ਕਰਦੀ ਹੈ, ਇਸ ਲਈ ਉਹ Canada ਦੇ ਨਾਲੋਂ Punjab ਵਿੱਚ ਜ਼ਿਆਦਾ safe ਮਹਿਸੂਸ ਕਰਦੇ ਨੇ। Karan Aujla ਨੇ ਇਸ ਦੌਰਾਨ Canada ਛੱਡਣ ਦੇ ਰੀਜ਼ਨ ਦਾ ਖੁਲਾਸਾ ਵੀ ਕੀਤਾ। ਉਹਨਾਂ ਨੇ ਕਿਹਾ ਕਿ Canada ਵਿੱਚ ਆਪਣੇ ਘਰ ਦੇ ਅੰਦਰ ਸੌਂ ਰਿਹਾ ਵਿਅਕਤੀ ਵੀ ਸੁਰੱਖਿਅਤ ਨਹੀਂ ਹੈ, ਉੱਥੇ ਗੋਲੀਆਂ ਕੰਧਾਂ ਨੂੰ ਚੀਰ ਦਿੰਦੀਆਂ ਨੇ। ਇਸ ਦੌਰਾਨ Karan Aujla ਨੇ Canada ਸਥਿਤ ਆਪਣੇ ਘਰ ਤੇ ਹੋਈ ਗੋਲੀਬਾਰੀ ਦਾ ਜ਼ਿਕਰ ਵੀ ਕੀਤਾ, ਜਿਸ ਕਰਕੇ ਉਹ Canada ਤੋਂ ਦੁਬਈ ਸ਼ਿਫਟ ਹੋਏ ਨੇ। Karan Aujla ਨੇ ਦੱਸਿਆ ਕਿ Canada ਵਿੱਚ ਇੱਕ ਹੋਰ ਸਮੱਸਿਆ ਹੈ ਕਿ ਉੱਥੋਂ ਦੇ ਘਰ ਲੱਕੜ ਦੇ ਬਣੇ ਹੋਏ ਹੁੰਦੇ ਨੇ, ਜਿਨ੍ਹਾਂ ਵਿੱਚੋਂ ਗੋਲੀਆਂ ਆਸਾਨੀ ਦੇ ਨਾਲ ਅੰਦਰ ਲੰਘ ਸਕਦੀਆਂ ਨੇ। ਇਸ ਲਈ ਘਰ ਦੇ ਅੰਦਰ ਵੀ ਕੋਈ ਵਿਅਕਤੀ ਸੁਰੱਖਿਅਤ ਨਹੀਂ ਹੈ। ਹਾਲਾਂਕਿ ਉਹਨਾਂ ਨੇ ਕਿਹਾ ਕਿ ਪੁਲਿਸ ਆਪਣੀ ਪੂਰੀ ਡਿਊਟੀ ਕਰਦੀ ਹੈ, ਪਰ ਪੁਲਿਸ ਇਸ ਮਾਮਲੇ ਵਿੱਚ ਕੁਝ ਨਹੀਂ ਕਰ ਸਕਦੀ। Karan Aujla ਨੇ ਕਿਹਾ, ਜੇਕਰ ਕੋਈ ਰਾਤ ਨੂੰ ਚਾਰ ਵਜੇ ਤੁਹਾਡੇ ਘਰ ਦੇ ਬਾਹਰ ਤੀਹ ਰਾਊਂਡ ਫਾਇਰ ਕਰਦਾ ਹੈ ਤੇ ਤੁਹਾਡੀ ਕਾਰ ਵੀ ਚੋਰੀ ਕਰ ਲੈਂਦਾ ਹੈ ਤਾਂ ਤੁਸੀਂ ਕੀ ਕਰੋਗੇ? ਮੈਨੂੰ ਇਸ ਦਾ ਹੱਲ ਅੱਜ ਤੱਕ ਸਮਝ ਨਹੀਂ ਆਇਆ। ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਉੱਨੀ ਵਿੱਚ ਪਹਿਲੀ ਵਾਰ Canada ਵਿੱਚ ਮੇਰੇ ਘਰ ਤੇ ਗੋਲੀਆਂ ਚਲਾਈਆਂ ਗਈਆਂ ਸਨ। ਫਿਰੌਤੀ ਦੇ ਲਈ ਲਗਾਤਾਰ ਉਹਨਾਂ ਨੂੰ ਦੋ ਵਾਰ ਕਾਲ ਕੀਤਾ ਗਿਆ ਤੇ ਗੋਲੀਆਂ ਵੀ ਚਲਾਈਆਂ ਗਈਆਂ। ਉਹਨਾਂ ਨੂੰ ਕਿਹਾ ਗਿਆ ਕਿ ਪੈਸੇ ਦਿਓ, ਨਹੀਂ ਤਾਂ ਅਸੀਂ ਤੁਹਾਨੂੰ ਸ਼ੋਅ ਨਹੀਂ ਕਰਨ ਦੇਵਾਂਗੇ, ਅਸੀਂ ਤੁਹਾਨੂੰ Punjab ਵੀ ਨਹੀਂ ਆਉਣ ਦੇਵਾਂਗੇ ਤੇ ਅਸੀਂ ਤੁਹਾਨੂੰ ਭਾਰਤ ਵੀ ਨਹੀਂ ਆਉਣ ਦੇਵਾਂਗੇ, ਪਰ ਉਹਨਾਂ ਨੇ ਪੈਸੇ ਨਹੀਂ ਦਿੱਤੇ। ਇਹ ਖੁਲਾਸਾ ਉਹਨਾਂ ਨੇ ਇੱਕ YouTube channel ਤੇ ਦਿੱਤੇ ਗਏ ਆਪਣੇ ਰੀਸੈਂਟ ਇੰਟਰਵਿਊ ਵਿੱਚ ਕੀਤਾ। ਉਹਨਾਂ ਨੇ ਕਿਹਾ ਕਿ ਜਦੋਂ ਸ਼ਿਫਟ ਹੋਏ ਤਾਂ ਕੁਝ ਲੋਕਾਂ ਨੇ ਕਿਹਾ ਕਿ ਅਸਲੀ ਜੱਟ ਭੱਜਦੇ ਨਹੀਂ। Karan Aujla ਨੇ ਦੱਸਿਆ ਕਿ ਦੋ ਹਜ਼ਾਰ ਉੱਨੀ ਵਿੱਚ ਪਹਿਲੀ ਵਾਰ Canada ਵਿੱਚ ਉਹਨਾਂ ਦੇ ਘਰ ਤੇ ਗੋਲੀਆਂ ਚਲਾਈਆਂ ਗਈਆਂ ਸਨ। ਫਿਰੌਤੀ ਦੇ ਲਈ ਲਗਾਤਾਰ ਦੋ ਵਾਰ ਗੋਲੀਆਂ ਚਲਾਈਆਂ ਗਈਆਂ। ਉਹਨਾਂ ਨੂੰ ਇਹ ਵੀ ਕਿਹਾ ਗਿਆ ਕਿ ਪੈਸੇ ਦਿਓ, ਨਹੀਂ ਤਾਂ ਅਸੀਂ ਤੁਹਾਨੂੰ ਸ਼ੋਅ ਨਹੀਂ ਕਰਨ ਦੇਵਾਂਗੇ, ਅਸੀਂ ਤੁਹਾਨੂੰ Punjab ਨਹੀਂ ਆਉਣ ਦੇਵਾਂਗੇ ਤੇ ਨਾ ਹੀ ਤੁਹਾਨੂੰ ਭਾਰਤ ਆਉਣ ਦੇਵਾਂਗੇ, ਪਰ ਉਹਨਾਂ ਨੇ ਉਹਨਾਂ ਨੂੰ ਪੈਸੇ ਨਹੀਂ ਦਿੱਤੇ। ਇਹ ਖੁਲਾਸਾ Karan Aujla ਨੇ YouTube channel ਨੂੰ ਦਿੱਤੇ ਗਏ ਆਪਣੇ ਇੱਕ ਰੀਸੈਂਟ ਇੰਟਰਵਿਊ ਵਿੱਚ ਕੀਤਾ। ਉਹਨਾਂ ਨੇ ਕਿਹਾ ਕਿ ਜਦੋਂ ਉਹ ਸ਼ਿਫਟ ਹੋਏ ਤਾਂ ਕੁਝ ਲੋਕਾਂ ਨੇ ਕਿਹਾ ਕਿ ਅਸਲੀ ਜੱਟ ਭੱਜਦੇ ਨਹੀਂ। Karan Aujla ਨੇ ਦੱਸਿਆ ਕਿ ਜਦੋਂ ਉਹਨਾਂ ਨੇ ਦੁਬਈ ਸ਼ਿਫਟ ਕੀਤਾ ਤਾਂ ਬਹੁਤ ਸਾਰੇ ਲੋਕਾਂ ਨੇ ਉਹਨਾਂ ਨੂੰ ਨਕਲੀ ਜੱਟ ਕਿਹਾ, ਪਰ ਇਸ ਦੇ ਜਵਾਬ ਵਿੱਚ ਕਰਨ ਨੇ ਕਿਹਾ ਕਿ ਉਹ ਜੱਟ ਤਾਂ ਅਸਲੀ ਹੀ ਨੇ, ਪਰ ਉਹਨਾਂ ਦੀਆਂ ਆਪਣੀਆਂ ਪ੍ਰਾਇਓਰਟੀਜ਼ ਨੇ। ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਚੀਜ਼ਾਂ ਦੇਖੀਆਂ ਨੇ ਤੇ ਆਪਣੇ ਬਹੁਤ ਸਾਰੇ ਲੋਕਾਂ ਦੀਆਂ ਮੌਤਾਂ ਵੀ ਦੇਖੀਆਂ ਨੇ। ਉਹਨਾਂ ਦੇ ਚਾਚੇ ਤੋਂ ਲੈ ਕੇ ਉਹਨਾਂ ਦੇ ਡੈਡੀ ਤੱਕ ਹਰ ਕੋਈ ਉਹਨਾਂ ਦੇ ਹੱਥਾਂ ਵਿੱਚ ਗਿਆ ਹੈ, ਇਸ ਲਈ ਉਹ ਕਿਸੇ ਵੀ ਹਾਲਤ ਵਿੱਚ ਆਪਣੀ ਫੈਮਿਲੀ ਦੇ ਨਾਲ ਰਿਸਕ ਨਹੀਂ ਲੈਣਾ ਚਾਹੁੰਦੇ ਸਨ। ਇਸ Podcast ਵਿੱਚ Karan Aujla ਨੇ ਆਪਣੇ ਕਰੀਅਰ ਦੇ ਸ਼ੁਰੂਆਤ ਬਾਰੇ ਵੀ ਗੱਲ ਕੀਤੀ। ਉਹਨਾਂ ਨੇ ਦੱਸਿਆ ਕਿ ਬ੍ਰੇਕ ਥਰੂ ਮਿਲਣ ਤੋਂ ਬਾਅਦ ਉਹ ਭਾਰਤ ਆਏ ਤੇ ਦਿੱਲੀ ਤੇ ਚੰਡੀਗੜ੍ਹ ਵਿੱਚ ਕਲੱਬ ਸ਼ੋਜ਼ ਕੀਤੇ। ਇਸ ਤੋਂ ਬਾਅਦ ਉਹਨਾਂ ਨੇ Punjab ਵਿੱਚ ਕਬੱਡੀ ਤੇ ਫੁੱਟਬਾਲ ਟੂਰਨਾਮੈਂਟਸ ਵਿੱਚ ਵੀ ਗਾਉਣਾ ਸ਼ੁਰੂ ਕਰ ਦਿੱਤਾ। Karan Aujla ਨੇ ਦੱਸਿਆ ਕਿ ਉਹ ਆਪਣੇ ਪਿੰਡ ਤੋਂ ਬਿਨਾਂ ਨਹੀਂ ਰਹਿ ਸਕਦੇ। ਉਹ Canada ਤੋਂ ਦੁਬਈ ਆ ਗਏ ਤੇ ਉਹਨਾਂ ਨੂੰ ਦੁਬਈ ਇਸ ਲਈ ਵੀ ਪਸੰਦ ਹੈ ਕਿਉਂਕਿ ਇੱਥੋਂ ਉਹਨਾਂ ਦਾ ਪਿੰਡ ਸਿਰਫ ਦੋ ਘੰਟੇ ਦੀ ਦੂਰੀ ਤੇ ਹੈ। ਹਾਲ ਹੀ ਵਿੱਚ Karan Aujla ਆਪਣੇ ਗੀਤ ਐਮ ਐਫ ਗੱਭਰੂ ਦੇ ਲਈ ਕੰਟਰੋਵਰਸੀ ਵਿੱਚ ਫਸ ਗਏ ਸਨ, ਜਿਸ ਲਈ ਉਹਨਾਂ ਨੂੰ ਮਹਿਲਾ ਕਮਿਸ਼ਨ ਨੇ ਤਲਬ ਵੀ ਕੀਤਾ ਸੀ। ਇਸ ਤੋਂ ਬਾਅਦ ਉਹਨਾਂ ਨੂੰ ਇਸ ਗਾਣੇ ਦੇ ਲਈ Punjab ਮਹਿਲਾ ਕਮਿਸ਼ਨ ਤੋਂ ਮੁਆਫੀ ਵੀ ਮੰਗਣੀ ਪਈ।
ਹਾਲ ਹੀ ਵਿੱਚ Karan Aujla ਦਾ ਨਵਾਂ Song For a Reason release ਹੋਇਆ ਹੈ, ਜਿਸ ਵਿੱਚ ਉਹਨਾਂ ਦੇ ਨਾਲ ਪੰਜਾਬੀ ਐਕਟਰਸ ਤਾਨੀਆ ਨੇ ਫੀਚਰ ਕੀਤਾ ਹੈ। Karan Aujla ਦਾ ਇਹ Song ਕਾਫੀ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਹੈ। ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਸੁਪਰਸਟਾਰ ਗਾਇਕ Karan Aujla ਨੇ ਆਪਣਾ ਦੋ ਹਜ਼ਾਰ ਪੱਚੀ ਯੂਰਪ ਟੂਰ ਰੱਦ ਕਰ ਦਿੱਤਾ ਹੈ। ਭਾਵੇਂ ਉਹਨਾਂ ਦੇ ਫੈਨਸ ਉਹਨਾਂ ਦੇ ਇਸ ਫੈਸਲੇ ਤੋਂ ਕਾਫੀ ਜ਼ਿਆਦਾ ਨਿਰਾਸ਼ ਨੇ, ਪਰ Karan Aujla ਨੇ ਸਾਫ਼ ਕੀਤਾ ਹੈ ਕਿ ਉਹ ਆਪਣੇ ਫੈਨਸ ਨੂੰ ਹੁਣ ਤੱਕ ਦਾ ਸਭ ਤੋਂ ਵਧੀਆ ਸ਼ੋਅ ਦੇਣ ਦੇ ਲਈ ਹੋਰ ਸਮਾਂ ਲੈਣਾ ਚਾਹੁੰਦੇ ਨੇ।